ਹਾਂਜੀ, ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵਿੱਕੀ ਤੇ ਉਸਦੀ ਮੰਮੀ ਦੇ ਕਰਕੇ ਕਿਵੇਂ ਪ੍ਰੀਤ ਦੇ ਪੇਕਿਆਂ ਘਰ ਕਲੇਸ਼ ਪਿਆ ਹੋਇਆ ਹੈ। ਉਹਨਾਂ ਦੇ ਆਪਣੇ ਘਰ ਦੀ ਕੋਈ ਲੜਾਈ ਵੀ ਨਹੀਂ ਹੈਗੀ ਤੇ ਸਾਰੀ ਲੜਾਈ ਵਿੱਕੀ ਹੋਣਾਂ ਦੀ, ਜੋ ਕਿ ਉਹਨਾਂ ਦੇ ਘਰ ਹਮੇਸ਼ਾ ਪਈ ਰਹਿੰਦੀ ਆ। ਇਸ ਵਿੱਚ ਕਸੂਰ ਸਾਰਾ ਪ੍ਰੀਤ ਦੀ ਮੰਮੀ ਦਾ ਹੈ, ਜੇ ਉਹ ਵਿੱਕੀ ਤੇ ਉਸਦੀ ਮੰਮੀ ਦਾ ਸਾਥ ਨਾ ਦੇਵੇ, ਕਿਉਂਕਿ ਉਹ ਵਿੱਕੀ ਨੂੰ ਵਿੱਚੋਂ ਵਿੱਚ ਬਹੁਤ ਜ਼ਿਆਦਾ ਵਧੀਆ ਤੇ ਚੰਗਾ ਸਮਝ ਰਹੀ ਆ, ਜਿਸ ਕਰਕੇ ਉਹ ਚਾਹੁੰਦੀ ਆ ਕਿ ਉਸਨੂੰ ਪੈਸਾ ਧੇਲਾ ਦੇਈ ਜਾਵਾਂ ਖੁੱਲ੍ਹਾ ਵਰਤਣ ਲਈ, ਪਰ ਸੋਚਦੀ ਨਹੀਂ ਕਿ ਇਸ ਦੇ ਨਾਲ ਉਹ ਕਿੰਨਾ ਵਿਗੜ ਰਿਹਾ ਹੈ ਤੇ ਉਸ 'ਤੇ ਕਿੰਨਾ ਮਾੜਾ ਅਸਰ ਪੈ ਰਿਹਾ ਹੈ। ਸੋ ਜੇ ਉਹ ਚਾਹਵੇ ਤੇ ਜਿਵੇਂ ਸੰਦੀਪ, ਉਸਦੇ ਡੈਡੀ ਤੇ ਕੰਵਲ ਰਹਿੰਦੇ ਨੇ, ਉੱਦਾਂ ਹੀ ਕਰੇ, ਤੇ ਇੱਕ ਤਾਂ ਵਿੱਕੀ ਦੀਆਂ ਤੇ ਉਸਦੀ ਮੰਮੀ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਤੇ ਇੱਕ ਇਹਨਾਂ ਦੇ ਘਰ ਦਾ ਕਲੇਸ਼ ਖਤਮ ਹੋ ਜਾਏਗਾ। ਪ੍ਰੀਤ ਇਹਨਾਂ ਗੱਲਾਂ ਨੂੰ ਸਮਝ ਲੈਂਦੀ ਆ, ਪਰ ਪ੍ਰੀਤ ਦੀ ਮੰਮੀ ਨੂੰ ਇਹ ਗੱਲਾਂ ਸਮਝ ਨਹੀਂ ਆ ਰਹੀਆਂ। ਪਹਿਲਾਂ ਤਾਂ ਪ੍ਰੀਤ ਨੇ ਹੀ ਸਾਰੀਆਂ ਗੱਲਾਂ ਉਸਦੀ ਮੰਮੀ ਦੇ ਦਿਮਾਗ ਵਿੱਚ ਪਾ ਦਿੱਤੀਆਂ ਕਿ ਵਿੱਕੀ ਤੇ ਉਸਦੀ ਸੱਸ ਬਹੁਤ ਚੰਗੇ ਨੇ। ਪ੍ਰੀਤ ਦੇ ਸਾਹਮਣੇ ਤਾਂ ਸੱਚਾਈ ਆ ਜਾਂਦੀ ਆ, ਉਹ ਸਮਝ ਜਾਂਦੀ ਆ ਕਿ ਇਹ ਮੈਨੂੰ ਬੇਵਕੂਫ ਬਣਾ ਕੇ ਲੁੱਟ ਰਹੇ ਨੇ। ਤੇ ਪ੍ਰੀਤ ਨੇ ਹੁਣ ਸੋਚਿਆ ਹੋਇਆ ਕਿ ਇਸ ਤਰੀਕੇ ਨਾਲ ਮੈਂ ਕੋਈ ਪੈਸਾ ਧੇਲਾ ਨਹੀਂ ਲਵਾਂਗੀ। ਪਰ ਪ੍ਰੀਤ ਦੀ ਮੰਮੀ ਅਜੇ ਵੀ ਨਹੀਂ ਹਟ ਰਹੀ ਸੀ। ਉਹਨਾਂ ਨੇ ਜਦ ਪ੍ਰੀਤ ਦੇ ਪਰਸ ਵਿੱਚ ਪੈਸੇ ਪਾਏ ਸੀ, ਉਸ ਟਾਈਮ ਤਾਂ ਪ੍ਰੀਤ ਨੂੰ ਦੱਸਿਆ ਨਹੀਂ। ਫੋਨ ਤੇ ਜਦੋਂ ਪ੍ਰੀਤ ਨੂੰ ਦੱਸਦੀ ਆ, ਪ੍ਰੀਤ ਨੂੰ ਕਾਫੀ ਗੁੱਸਾ ਲੱਗਦਾ ਹੈ ਤੇ ਪ੍ਰੀਤ ਸੋਚਦੀ ਆ ਕਿ ਮੇਰੀ ਮੰਮੀ ਇੱਦਾਂ ਕਰ ਰਹੀ ਆ, ਕੱਲ੍ਹ ਨੂੰ ਜੇ ਭਾਬੀ ਨੂੰ ਪਤਾ ਲੱਗੇ ਤੇ ਫਿਰ ਘਰ ਵਿੱਚ ਕਲੇਸ਼ ਪਏਗਾ। ਉਹ ਆਪਣੀ ਮੰਮੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਪ੍ਰੀਤ ਦੀ ਮੰਮੀ ਇਹੀ ਸੋਚਦੀ ਆ ਕਿ ਮੈਂ ਪ੍ਰੀਤ ਨੂੰ ਦੇਣਾ ਹੈ ਤੇ ਕੁੜੀਆਂ ਨੂੰ ਦੇਣਾ ਬਹੁਤ ਹੀ ਵਧੀਆ ਗੱਲ ਏ। ਮੰਨਿਆ ਜਾਂਦਾ ਹੈ ਕਿ ਕੁੜੀਆਂ ਨੂੰ ਦੇਣਾ ਚਾਹੀਦਾ ਹੈ, ਕਿਸੇ ਦਿਨ ਤਿਉਹਾਰ 'ਤੇ ਦੇਵੋ, ਸਾਰਿਆਂ ਦੇ ਵਿੱਚ ਦਿਓ, ਨਾ ਕਿ ਚੋਰੀ। ਇਸ ਤਰੀਕੇ ਨਾਲ ਤਾਂ ਦੂਜਿਆਂ ਨੂੰ ਆਲਸੀ ਬਣਾਇਆ ਜਾਂਦਾ ਹੈ ਤੇ ਘਰ ਦੀ barkat ਹੀ ਖਤਮ ਹੁੰਦੀ ਆ। ਸੋ ਬਹੁਤ ਹੀ ਵਧੀਆ ਮੈਸੇਜ ਮਿਲ ਰਿਹਾ ਇਸ ਵੀਡੀਓ ਰਾਹੀਂ। ਪ੍ਰੀਤ ਜਦ ਆਪਣਾ ਪਰਸ ਫੋਲਦੀ ਆ ਤੇ ਉਸ ਵਿੱਚ ਪੈਸੇ ਨਹੀਂ ਹੁੰਦੇ। ਪ੍ਰੀਤ ਬਹੁਤ ਹੈਰਾਨ ਹੁੰਦੀ ਆ ਤੇ ਉਹ ਆਪਣੀ ਮੰਮੀ ਨੂੰ ਫੋਨ ਦੇ ਉੱਤੇ ਹੀ ਕਹਿ ਦਿੰਦੀ ਆ ਕਿ ਪੈਸੇ ਤਾਂ ਪਰਸ ਵਿੱਚ ਹੈਗੇ ਨਹੀਂ। ਤਾਂ ਉਸਦੀ ਮੰਮੀ ਬੜੀ ਟੈਨਸ਼ਨ ਵਿੱਚ ਆਉਂਦੀ ਆ। ਉਹ ਸੋਚਦੀ ਆ ਕਿ ਮੈਂ ਤਾਂ ਪੈਸੇ ਪਾਏ ਸੀ। ਉਹ ਆਪਣੇ ਘਰ 'ਤੇ ਹੀ ਸ਼ੱਕ ਕਰਨ ਲੱਗ ਪੈਂਦੀ ਆ ਕਿ ਪੈਸੇ ਕਿਤੇ ਸੰਦੀਪ ਨੇ ਨਾ ਕੱਢ ਲਏ ਹੋਣ ਜਾਂ ਘਰ ਵਿੱਚੋਂ। ਤੇ ਪ੍ਰੀਤ ਨੂੰ ਤਾਂ ਪਤਾ ਹੈ ਕਿ ਪੈਸੇ ਸਾਡੇ ਘਰ ਵਿੱਚੋਂ ਹੀ ਕਿਸੇ ਨੇ ਕੱਢੇ ਹੋਣੇ ਆ। ਉਹ ਆਪਣੀ ਸੱਸ 'ਤੇ ਵੀ ਸ਼ੱਕ ਕਰਦੀ ਆ ਤੇ ਕਦੇ ਵਿੱਕੀ 'ਤੇ ਸ਼ੱਕ ਕਰਦੀ ਆ, ਕਿਉਂਕਿ ਉਸਦੀ ਸੱਸ ਨੇ ਵੀ ਉਸਦਾ ਪਰਸ ਫੋਲਿਆ ਸੀ ਤੇ ਇਹ ਜਦ ਉਸਨੇ ਫਸਟ ਡੇ ਵਿੱਕੀ ਨੂੰ ਪਰਸ ਫੜਾਇਆ ਸੀ, ਜਦ ਉਹ ਆਪਣੇ ਪੇਕਿਆਂ ਤੋਂ ਆਉਂਦੀ ਆ, ਵਿੱਕੀ ਅਲਮਾਰੀ ਵਿੱਚ ਟੰਗ ਕੇ ਆਇਆ ਸੀ। ਉਹ ਸੋਚਦੀ ਆ ਕਿ ਇਹਨਾਂ ਮਾਂ ਪੁੱਤਾਂ ਦਾ ਹੀ ਕਸੂਰ ਆ ਤੇ ਇਹਨਾਂ ਦੋਵਾਂ ਵਿੱਚੋਂ ਹੀ ਕਿਸੇ ਨੇ ਕੱਢੇ ਆ। ਪ੍ਰੀਤ ਸਕੀਮ ਲਾਉਂਦੀ ਆ ਕਿ ਮੈਂ ਇਹਨਾਂ ਦੇ ਮੂੰਹੋਂ ਸੱਚ ਕਿਵੇਂ ਕਢਾਵਾਂ। ਸੋ ਉਹ ਸੋਚਦੀ ਆ ਕਿ ਸਿੱਧੇ ਤਰੀਕੇ ਨਾਲ ਤਾਂ ਇਹਨਾਂ ਨੇ ਮੰਨਣਾ ਨਹੀਂ, ਤਾਂ ਕਿਸੇ ਨਾ ਕਿਸੇ ਸਕੀਮ ਨਾਲ ਹੀ ਇਹਨਾਂ ਦੇ ਕੋਲੋਂ ਸੱਚ ਮੂੰਹ ਦੇ ਵਿੱਚੋਂ ਕਢਵਾਵਾਂਗੀ। ਸੋ ਹੁਣ ਪ੍ਰੀਤ ਕੀ ਸਕੀਮ ਲਾਏਗੀ, ਇਹ ਆਪਾਂ ਦੇਖਾਂਗੇ ਅਗਲੀ ਵੀਡੀਓ ਵਿੱਚ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।